ਤੁਹਾਡਾ ਸਵਾਗਤ ਹੈ ਨਿਊ ਦਿਓ ਨਗਰ ਵਿੱਚ। DOABA NEWS THIRTEEN ਦੀ ਇਹ ਇੱਕ ਅਪੀਲ ਹੈ, ਹਲਕੇ ਦੇ ਨੁਮਾਇੰਦੇ ਜੋ ਹਨ ਵੋਟਾਂ ਦੇ ਸਮੇਂ ਇਹ ਘਰੋਂ ਨਿਕਲਦੇ ਹਨ ਤੇ ਮੁੜ ਕੇ ਨਜ਼ਰ ਨਹੀਂ ਆਉਂਦੇ ਇਸ ਹਲਕੇ ਦੇ ਵਿੱਚ। ਸੋ ਇਸੇ ਤਰ੍ਹਾਂ ਦਾ ਜੋ ਹਾਲ ਹੈ ਸਾਰੇ ਸ਼ਹਿਰ ਜਲੰਧਰ ਦਾ ਹੀ ਹੋਇਆ, ਕਿਉਂਕਿ ਇਸ ਇਲਾਕੇ ਵਿੱਚ ਨਾ ਕੋਈ ਸਫਾਈ ਕਰਮਚਾਰੀ ਆਉਂਦਾ ਹੈ ਅਤੇ ਨਾ ਹੀ ਕੋਈ ਕੜਮ ਚੌਧਰੀ ਨੇਤਾ ਜੋ ਹਨ ਉਹ ਵੜਦੇ ਹਨ ਇਸ ਇਲਾਕੇ ਵਿੱਚ। ਤੁਸੀਂ ਦੇਖ ਰਹੇ ਹੋ ਕਿ ਇਹ ਨਿਊ ਦਿਓਲ ਨਗਰ ਦੀ ਐਂਟਰੈਂਸ ਹੈ, ਵਾਰਡ ਨੰਬਰ ਚਾਲੀ ਪੈਂਦਾ ਹੈ, ਪਰ ਇਸ ਇਲਾਕੇ ਵਿੱਚ ਕੋਈ ਸਫਾਈ ਦਾ ਹਾਲ ਨਹੀਂ। ਲੋਕ ਬਹੁਤ ਪਰੇਸ਼ਾਨ ਹਨ। ਆਲੇ ਦੁਆਲੇ ਦੀਆਂ ਕਲੋਨੀਆਂ ਦੇ ਲੋਕ ਇੱਥੇ ਆ ਕੇ ਕੂੜਾ ਸੁੱਟ ਜਾਂਦੇ ਹਨ। ਇਹ ਇਸ ਨੂੰ ਇੱਕ ਕੂੜੇ ਦਾ ਡੱਬ ਬਣਾ ਰੱਖਿਆ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਸਾਹਮਣੇ ਦੀਵਾਰ ਤੇ ਚੰਨੀ ਦਾ ਬੋਰਡ ਲੱਗਾ ਹੈ। ਦੀਵਾਰ ਤੇ ਲੱਗਾ ਹੈ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਅਤੇ ਮੌਜੂਦਾ ਜਲੰਧਰ ਦੇ ਮੈਂਬਰ ਪਾਰਲੀਮੈਂਟ। ਇਹਨਾਂ ਦੇ ਬੋਰਡ ਤੇ ਲਿਖਿਆ ਹੈ, ਘਰ ਘਰ ਚੱਲੀ ਗੱਲ, ਚੰਨੀ ਕਰੇਗਾ ਮਸਲੇ ਹੱਲ। ਚੰਨੀ ਸਾਹਿਬ ਨੇ ਮਸਲੇ ਦਾ ਹੱਲ ਕੀ ਕਰਨੇ, ਜਿੱਤਣ ਤੋਂ ਬਾਅਦ ਨਜ਼ਰ ਵੀ ਨਹੀਂ ਆਏ। ਸੋ ਇਸ ਇਲਾਕੇ ਵਿੱਚ ਹਲਕੇ ਦੇ ਐਮਐਲਏ ਵੀ ਜਿੱਤਣ ਤੋਂ ਬਾਅਦ ਸ਼੍ਰੀ ਮਹਿੰਦਰ ਭਗਤ ਉਹ ਵੀ ਨਜ਼ਰ ਨਹੀਂ ਆਏ। ਸੋ ਹਲਕੇ ਦਾ ਬਹੁਤ ਬੁਰਾ ਹਾਲ ਹੈ। ਕੋਈ ਸਟਰੀਟ ਲਾਈਟ ਨਹੀਂ, ਰਾਤ ਨੂੰ ਇਸ ਗਰਾਊਂਡ ਵਿੱਚ ਹਨੇਰਾ ਘੁੱਪ ਹੋ ਜਾਂਦਾ ਹੈ ਅਤੇ ਲੋਕਾਂ ਨੂੰ ਹਮੇਸ਼ਾ ਲੁੱਟ ਖੋਹ ਦਾ ਡਰ ਲੱਗਾ ਰਹਿੰਦਾ ਹੈ। ਇਸ ਸਮੇਂ ਅਸੀਂ ਕਰ ਰਹੇ ਹਾਂ ਦਿਨ ਵੇਲੇ ਇਸ ਇਲਾਕੇ ਦੀ ਕਵਰੇਜ, ਪਰ ਰਾਤ ਨੂੰ ਇਹ ਇੱਕ ਹਨੇਰੇ 'ਚ ਗੁੰਮ ਹੋ ਜਾਂਦੀ ਹੈ। ਇਹ ਜੋ ਗਰਾਊਂਡ ਹੈ ਜਿਸ ਵਿੱਚ ਦੁਸਹਿਰਾ ਲੱਗਦਾ ਹੈ। ਇੱਕ ਗੱਲ ਹੋਰ ਵੀ ਦੱਸਣਾ ਚਾਹੁੰਦੇ ਹਾਂ, ਜਦੋਂ ਦੁਸਹਿਰਾ ਆਉਂਦਾ ਹੈ ਉਸ ਤੋਂ ਦੋ ਦਿਨ ਪਹਿਲਾਂ ਹੀ ਇਸ ਗਰਾਊਂਡ ਦੀ ਸਫਾਈ ਹੁੰਦੀ ਹੈ। ਇਸ ਤੋਂ ਇਲਾਵਾ ਇੱਥੇ ਕੋਈ ਨਹੀਂ ਆਉਂਦਾ, ਕੋਈ ਸਫਾਈ ਦਾ ਹਾਲ ਪੁੱਛਣ ਨਹੀਂ ਆਉਂਦਾ। ਹੋਰ ਇਸ ਇਲਾਕੇ ਵਿੱਚ ਥੋੜ੍ਹੇ ਕੜਮ ਚੌਧਰੀ ਹੋਰ ਵੀ ਹਨ, ਜਿਨ੍ਹਾਂ ਵਿੱਚੋਂ ਨਰੇਸ਼ ਭਗਤ ਹਨ, ਇਸ ਇਲਾਕੇ ਦੀ ਇਸ ਟਾਈਮ ਨੁਮਾਇੰਦਗੀ ਸ਼ਾਇਦ ਸੈਕਟਰੀ ਹਨ। ਇਸ ਇਲਾਕੇ ਦੇ ਵਿੱਚ ਇੱਕ ਇਸਤਰੀ ਆਮ ਆਦਮੀ ਇਸਤਰੀ ਸਭਾ ਦੀ ਵੀ ਇੱਕ ਸਾਡੇ ਸਤਿਕਾਰਯੋਗ ਮੈਡਮ ਸ਼ੋਭਾ ਭਗਤ ਵੀ ਰਹਿੰਦੇ ਹਨ। ਉਹ ਵੀ ਇਸ ਇਲਾਕੇ ਵਿੱਚ ਕਦੀ ਕਦਾਈ ਨਜ਼ਰ ਆਉਂਦੇ ਹਨ ਜਦੋਂ ਕੋਈ ਵੋਟਾਂ ਹੁੰਦੀਆਂ ਹਨ ਜਾਂ ਕਿੱਦਾਂ। ਉਹ ਵੀ ਇਸ ਇਲਾਕੇ ਵਿੱਚ ਬਿਲਕੁਲ ਨਜ਼ਰ ਨਹੀਂ ਆਉਂਦੇ। ਉਸ ਤੋਂ ਇਲਾਵਾ ਸਾਡੇ ਇਲਾਕੇ ਦੇ ਕੌਂਸਲਰ ਵਰੇਸ਼ ਮਿੰਟੂ ਸਾਬਕਾ, ਇਹ ਵੀ ਹੁਣ ਦਲ ਬਦਲੂ ਦਾ ਇਹਨਾਂ ਨੇ ਠੇਕਾ ਲੈ ਰਿਹਾ ਹੈ। ਹਰ ਸਮੇਂ ਹਰ ਕੁਝ ਸਮੇਂ ਬਾਅਦ ਇਹ ਆਪਣੀ ਪਾਰਟੀ ਬਦਲਦੇ ਹਨ ਅਤੇ ਪਾਰਟੀ ਬਦਲਣ ਤੋਂ ਬਾਅਦ ਇਹਨਾਂ ਦਾ ਪਤਾ ਨਹੀਂ ਅੱਗੇ ਵੀ ਹੋਰ ਕਿਸ ਪਾਰਟੀ ਵਿੱਚ ਜਾਣਗੇ, ਸੋ ਉਹਨਾਂ ਤੇ ਵੀ ਭਰੋਸਾ ਨਹੀਂ। ਇਸ ਤੋਂ ਬਾਅਦ ਇਸ ਇਲਾਕੇ ਵਿੱਚ ਹੋਰ ਵੀ ਕਈ ਨੇਤਾ ਲੋਕ ਹਨ ਜੋ ਮਹਿੰਦਰ ਭਗਤ ਜੀ ਦੀਆਂ ਵੋਟਾਂ ਵਿੱਚ ਨਜ਼ਰ ਆਏ ਹਨ ਆਏ ਸਨ, ਪਰ ਉਸ ਤੋਂ ਬਾਅਦ ਇਹ ਲੋਕ ਨਜ਼ਰ ਨਹੀਂ ਆ ਰਹੇ। ਸੋ ਇਲਾਕੇ ਦੀ ਮੰਗ ਹੈ ਕਿ ਇਸ ਇਲਾਕੇ ਵਿੱਚ ਸਟਰੀਟ ਲਾਈਟਾਂ ਲਗਾਈਆਂ ਜਾਣ। ਇਸ ਇਲਾਕੇ ਵਿੱਚ ਇਸ ਇਲਾਕੇ ਨੂੰ ਸੁੰਦਰ ਬਣਾਉਣ ਲਈ ਇਸ ਇਲਾਕੇ ਦਾ ਕੂੜਾ ਹੀ ਚੁਕਾਇਆ ਜਾਵੇ ਤਾਂ ਬਹੁਤ ਮਿਹਰਬਾਨੀ ਹੋਵੇਗੀ। ਸੋ ਅਪੀਲ ਹੈ, ਇਹ ਜੋ ਨੇਤਾ ਵੋਟਾਂ ਦੇ ਟਾਈਮ ਨਜ਼ਰ ਆਉਂਦੇ ਨੇ, ਇਹਨਾਂ ਨੂੰ ਅਪੀਲ ਹੈ ਕਿ ਇਹ ਇਸ ਇਲਾਕੇ ਵੱਲ ਧਿਆਨ ਦੇਣ, ਇਕੱਲਾ ਇਹ ਵੋਟਾਂ ਵੱਲ ਧਿਆਨ ਨਾ ਦੇਣ ਕਰਨ। ਸਾਡੇ ਫਿਰ ਇੱਕ ਵਾਰ ਫਿਰ ਅਪੀਲ ਹੈ ਹਲਕੇ ਦੇ ਜੋ ਐਮਐਲਏ ਹਨ, ਨਵੇਂ ਨਵੇਂ ਬਣੇ ਐਮਐਲਏ ਮਹਿੰਦਰ ਭਗਤ ਜੀ ਔਰ ਮੈਂਬਰ ਪਾਰਲੀਮੈਂਟ ਗੁਰਚਰਨ ਸਿੰਘ ਚੰਨੀ, ਜਿਨ੍ਹਾਂ ਦਾ ਸਾਹਮਣੇ ਬੋਰਡ ਲੱਗਾ ਹੈ, ਦੇਖ ਕੇ ਸ਼ਰਮ ਆਉਂਦੀ ਹੈ ਕਿ ਇਹਨਾਂ ਨੇ ਐਡੇ ਵੱਡੇ ਬੋਰਡ ਲਗਾਏ ਸਨ ਪਰ ਕੰਮ ਜ਼ੀਰੋ, ਹਲਕੇ ਵਿੱਚ ਕਦੀ ਨਹੀਂ ਵੜੇ। ਵੋਟਾਂ ਦੇ ਵੇਲੇ ਹੀ ਇਹ ਚੰਨੀ ਸਾਹਿਬ ਪਿਛਲੀਆਂ ਐਮਐਲਏ ਦੀਆਂ ਜੋ ਵੋਟਾਂ ਲੰਘ ਕੇ ਗਈਆਂ ਹਨ ਜਿਮਨੀ ਚੋਣਾਂ, ਉਹਨਾਂ ਵਿੱਚ ਨਜ਼ਰ ਆਏ ਸਨ। ਉਸ ਤੋਂ ਬਾਅਦ ਜਲੰਧਰ ਵਿੱਚ ਨਜ਼ਰ ਨਹੀਂ ਆਉਂਦੇ, ਇਹ ਪਤਾ ਨਹੀਂ ਕਿੱਥੇ ਚਲੇ ਗਏ ਹਨ। ਸੋ ਐਮਐਲਏ ਸਾਹਿਬ ਔਰ ਮੈਂਬਰ ਪਾਰਲੀਮੈਂਟ ਸਾਹਿਬ ਅਤੇ ਜੋ ਇਸ ਇਲਾਕੇ ਦੇ ਘੜਮ ਚੌਧਰੀ ਹਨ, ਉਹਨਾਂ ਨੂੰ ਬੇਨਤੀ ਹੈ ਕਿ ਇਸ ਇਲਾਕੇ ਵੱਲ ਧਿਆਨ ਦੇਣ ਜੋ ਨਰਕ ਰੂਪ ਧਾਰਨ ਕੀਤਾ ਹੈ ਨਿਊ ਦਿਓਲੋਕ ਦੀ ਐਂਡਰਸ ਨੇ। ਸੋ ਇੱਥੇ ਲੋਕਾਂ ਨੇ ਲੱਖਾਂ ਕਰੋੜਾਂ ਰੁਪਏ ਲਾ ਕੇ ਆਪਣੀਆਂ ਕੋਠੀਆਂ ਬਣਾਈਆਂ ਹਨ, ਪਰ ਸਰਕਾਰ ਆਂਦੀ ਹੈ, ਨੁਮਾਇੰਦੇ ਆਉਂਦੇ ਹਨ, ਵੋਟਾਂ ਮੰਗਦੇ ਹਨ, ਦੋ ਚਾਰ ਦਿਨ ਪੰਦਰਾਂ ਦਿਨ ਚੱਕਰ ਮਾਰਨਗੇ, ਉਸ ਤੋਂ ਬਾਅਦ ਲੋਕ ਤਰਲੇ ਲੈਂਦੇ ਹਨ ਇਹਨਾਂ ਨੇਤਾਵਾਂ ਦੇ। ਪੰਜ ਪੰਜ ਸਾਲ ਲੋਕਾਂ ਨੂੰ ਭੁਗਤਣਾ ਪੈਂਦਾ ਹੈ ਇਹਨਾਂ ਨੇਤਾਵਾਂ ਨੂੰ। ਸੋ ਇਹਨਾਂ ਨੇਤਾਵਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਵੋਟਾਂ ਲੈਣ ਤੋਂ ਬਾਅਦ ਤੁਸੀਂ ਆਪਣੇ ਹਲਕੇ ਦੇ ਲੋਕਾਂ ਦਾ ਹਾਲ ਚਾਲ ਨਹੀਂ ਪੁੱਛਦੇ ਅਤੇ ਲੋਕਾਂ ਨੂੰ ਪਰੇਸ਼ਾਨੀ ਦਾ ਹਮੇਸ਼ਾ ਹੀ ਸਾਹਮਣਾ ਕਰਨਾ ਪੈਂਦਾ ਹੈ। ਸੋ ਵੋਟਾਂ ਮੰਗਣ ਲੱਗਿਆ ਵੀ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹੋ ਇਲਾਕੇ ਵਿੱਚ ਕਦੇ ਨਹੀਂ ਵੜਦੇ, ਇਲਾਕੇ ਦੇ ਲੋਕਾਂ ਦੀ ਸੁੱਧ ਸਾਰ ਨਹੀਂ ਲੈਂਦੇ। DOABA NEWS thirteen ਦੀ ਵਿਸ਼ੇਸ਼ ਰਿਪੋਰਟ, ਨਿਊ ਦਿਓਲ ਨਗਰ, ਜਲੰਧਰ ਵਾਰਡ ਨੰਬਰ ਚਾਲੀ ਤੋਂ।